ਗਿਆ ਯਾਰ, ਕੀ ਚੀਜ਼ ਇੰਚ?
ਇਹ ਤੇ ਸੂਟ ਵੀ ਹੈ, ਡਰੈਸਾਂ ਵੀ ਹੈ, ਦੁਪੱਟੇ ਵੀ ਹੈ, ਕੁੜਤੇ ਪਜਾਮੇ ਵੀ ਹੈ, ਬਹੁਤ ਕੁਝ ਨਿਕਲ ਸਕਦਾ ਹੈ।
ਅੱਛਾ, ਅੱਛਾ, ਸੂਟ ਵੀ, ਅੱਛਾ, ਜਾਣੀ ਕਿ ਵਿੱਚੇ ਗੋਟਾ ਪੱਟੀ ਦੇ ਦੁਪੱਟੇ ਵੀ ਹੈਗੇ ਆ, ਵਿੱਚੇ ਸੂਟ ਵੀ ਹੈ, ਵਿੱਚੇ ਕੁੜਤੇ ਪਜਾਮੇ ਹੈ, ਵਿੱਚੇ ਅਨਾਰਕਲੀ ਵੀ ਹੈ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਸਾਰਾ ਕੁਛ ਇਹਦੇ ਵਿੱਚ ਹੀ ਹੈ, ਵਿੱਚੇ।
ਇਹ ਸਾਰਾ ਕੁਝ ਵਿੱਚ ਹੀ ਹੈ ਨਾ? ਇਹ ਮਿਕਸ ਮਾਲ ਹੈ, ਇਹ ਕੱਲੇ ਕੱਲੇ ਸੂਟ ਬਚੇ ਹੋਈ ਹੈ।
ਮਿਕਸ, Single single.
ਇਹ ਮਿਲਣੇ ਕਿੱਥੇ ਬਾਈ ਜੀ?
ਤੇ ਇੱਕੋ ਇੱਕ ਸ਼ਹਿਰੀ ਨਾਮੀ ਦੁਕਾਨ ਗੋਠੀ ਵਰਲਡ ਵਾਈਜ਼, ਧੋਬੀ ਬਾਜ਼ਾਰ, ਬਠਿੰਡੇ ਵਾਲੇ।
ਇਹ ਆਨਲਾਈਨ ਵੀ ਵੇਚਾਂਗੇ ਆਪਾਂ?
ਨਹੀਂ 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 ਨਹੀਂ, ਆਨਲਾਈਨ ਨਹੀਂ।
ਆਨਲਾਈਨ ਵੇਚਦੇ?
ਦੇਖੋ ਜੀ, ਇਹ ਦੁਕਾਨ ਤੇ ਆ ਕੇ ਲੈ ਕੇ ਜਾਣੇ ਪੈਣਗੇ। ਔਰ ਗੱਲ ਇੱਕ ਹੋਰ ਹੈ ਪ੍ਰਦੀਪ ਜੀ, ਇਹ ਜਿਹੜਾ ਵੀ ਮੰਨ ਲਓ ਕਸਟਮਰ ਲੈ ਗਿਆ, ਠੀਕ ਹੈ, ਤੇ ਇਹ ਨਾ ਵਾਪਸ ਹੋਣੇ ਆ, ਨਾ ਚੇਂਜ ਹੋਣੇ ਆ, ਇਹ ਕਹਿ ਕੇ ਦਵਾਂਗੇ।
ਜਾਣੀ ਕਿ ਉਹ ਸਟਾਕ ਹੈ ਜਿਹੜੇ ਕੱਲੇ ਕੱਲੇ ਪੀਸ ਬਚੇ, ਸਿੰਗਲ ਸਿੰਗਲ ਬਚਦੇ।
ਸਿੰਗਲ ਸਿੰਗਲ,
ਆਪਾਂ ਇਹ ਮਾਲ ਖਤਮ ਕਰਨਾ ਹੈ, ਬਾਜ਼ਾਰ ਨਾਲ ਘੱਟ ਦੇ ਰਹੇ।
ਬਿਲਕੁਲ ਜੀ ਬਿਲਕੁਲ, ਹਾਂ,
ਕੋਈ ਇੰਚ ਉਹ ਨਹੀਂ ਵੀ ਇੱਕ ਲੈ ਜਾਓ, ਪੰਜ ਲੈ ਜਾਓ, ਦਸ ਲੈ ਜਾਓ, ਜਿੰਨੇ ਮਰਜ਼ੀ ਲੈ ਜਾਓ,
ਜਿੰਨੇ ਮਰਜ਼ੀ ਲੈ ਜਾਓ। ਆਪ ਮਿਲੇਗਾ ਆਈ ਬੰਦ ਪੈਟਕ ਹੈ, ਚੇਪੀ ਲੱਗੀ ਹੋਈ ਹੈ,
ਇਹ ਪੈਕ ਚੇਪੀ ਲੱਗੀ ਹੋਈ ਹੈ, ਇੱਕ ਦੋ ਤਿੰਨ ਪੀਸ ਹੈ, ਵਿੱਚ ਸੂਟ ਵੀ ਹੈ, ਵਿੱਚ ਦੁਪੱਟੇ ਵੀ ਹੈ, ਔਰ ਇਹ ਫੁਲਕਾਰੀ ਵੀ ਹੈ, ਆਹ ਪਲੇਨ ਸੂਟ ਵੀ ਹੈ, ਇੱਕ ਵਰਕ ਵਾਲਾ ਸੂਟ ਵੀ ਹੈ, ਆਹ ਬਨਾਰਸੀ ਚੁੰਨੀ ਵੀ ਹੈ, ਆਹ ਪਾਰਟੀ ਦੇ ਸੂਟ ਵੀ ਹੈ, ਆਹ ਵੀ ਹੋਏ ਆ।
ਤਿੰਨ ਪੀਸ, ਕਈਆਂ 'ਚ ਦੋ ਵੀ ਹੈ, ਹਾਂ, ਕੁਝ ਵੀ ਨਿਕਲ ਸਕਦਾ। ਦੇਖੋ, ਇਹ ਸੂਟ ਹੈ, ਹੈਵੀ ਡਰੈਸ, ਡਰੈਸ ਹੈ ਜੀ, ਦੇਖੋ ਕਿੱਡੀ ਹੈਵੀ ਡਰੈਸ ਹੈ, ਡਰੈਸ ਹੈ ਭਾਜੀ।
ਡਰੈਸ ਹੈ, ਭਾਈ ਸਾਹਿਬ, ਚਾਰ ਹਜ਼ਾਰ ਪੱਚੀ ਸੌ ਦੀ ਇਕੱਲੀ ਡਰੈਸ ਹੈ ਇਹ।
ਤੇ ਕਿੰਨੇ ਦੀ ਹੈ ਹੁਣ ਦੇਖ ਲਓ।
ਯਕੀਨ ਮੰਨ, ਆਪਾਂ ਦੇ ਰਹੇ ਸੈੱਟ ਭਾਜੀ ਢਾਈ ਸੌ ਰੁਪਏ ਦਾ।
ਤੇ ਪਲੇਨ ਕੱਪੜਾ ਨਹੀਂ ਆਂਦਾ ਪ੍ਰਦੀਪ ਜੀ, ਦੁਪੱਟਾ ਨਹੀਂ ਆਂਦਾ, ਦੁਪੱਟਾ ਨਹੀਂ ਆਂਦਾ ਵੀਰੇ।
ਨਹੀਂ ਆਂਦਾ, ਢਾਈ ਸੌ ਢਾਈ ਸੌ ਸੈੱਟ ਹੈ ਭਾਜੀ, ਢਾਈ ਸੌ ਸੈੱਟ ਹੈ ਮੈਡਮ ਜੀ, ਬਹੁਤ ਘੱਟ ਰੇਟਾਂ ਤੇ ਡਿਸਕਾਊਂਟ ਲਾਇਆ ਹੈ।
ਇਹ ਦੁਕਾਨ ਤੇ ਹੀ ਆ ਕੇ ਲੈ ਕੇ ਜਾਣਾ ਪਊ, ਇੱਕੋ ਗੱਲ ਕਹਿ ਦੋ।
ਨਹੀਂ ਕਈ ਮੇਰੀ ਭੈਣ ਆਨਲਾਈਨ ਬੁੱਕ ਕਰਾਵੇ ਤਾਂ?
ਨਾ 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 ਨਾ, ਆਨਲਾਈਨ ਨਹੀਂ ਜੀ, ਨਹੀਂ, ਆਨਲਾਈਨ ਨਹੀਂ, ਇੱਥੇ ਆ ਕੇ ਲੈ ਕੇ ਜਾਣੇ ਪੈਣਗੇ ਗੋਠੀ ਵਾਲਿਆਂ ਦੇ।
ਕਿਉਂ? ਗੱਲ ਸਹੀ ਹੈ ਜੀ, ਦੁਕਾਨ ਤੇ ਆ ਕੇ ਲੈ ਕੇ ਜਾਣੇ ਪੈਣਗੇ ਤੁਹਾਨੂੰ, ਕੋਈ ਆਨਲਾਈਨ ਬੁਕਿੰਗ ਨਹੀਂ ਇਹਦੀ। ਬਹੁਤ ਘੱਟ ਰੇਟਾਂ ਦੇ ਬੱਚੇ ਸਾਡੇ, ਕੱਲਾ ਕੱਲਾ ਪੀਸ, ਦੋ ਦੋ ਪੀਸ ਦਾ ਲੈਸ ਕਰਕੇ ਲਾ ਰੱਖਿਆ। ਢਾਈ ਸੌ ਰੁਪਏ ਦਾ ਸੈੱਟ ਹੈ ਵੀਰ ਜੀ, ਤੁਸੀਂ ਯਕੀਨ ਮੰਨਿਓ ਹੈਂਡ ਵਰਕ ਦਾ। ਆਹ ਚੈੱਕ ਕਰ ਲਓ ਹੈਂਡ ਵਰਕ, ਆਹ ਚੈੱਕ ਕਰ ਲਓ ਕਾਟਨ ਬਰਬਰੀ। ਮੈਂ ਕਹਿੰਦਾ ਸਾਰਾ ਮਾਲ ਮਿਕਸ ਹੈ ਭਾਜੀ।
ਹਾਂ, ਸਾਰਾ ਸਹੀ ਹੈ ਜੀ, ਤੁਹਾਡੀ ਗੱਲ ਹੈ, ਇਸਤੇਮਾਲ ਹੈ ਸਾਰਾ। ਮੰਨ ਲਓ ਕਿਸੇ 'ਚ ਦੁਪੱਟਾ ਹੈ, ਕਿਸੇ 'ਚ ਡਰੈਸ ਹੈ, ਕਿਸੇ 'ਚ ਹੈਵੀ ਸੂਟ ਹੈ, ਕਿਸੇ 'ਚ ਬਨਾਰਸੀ ਦੁਪੱਟੇ ਹੈ, ਕਿਸੇ 'ਚ ਆ ਦੇਖੋ ਹੈਂਡ ਵਰਕ ਵਾਲੇ ਸੂਟ ਹੈ, ਪ੍ਰਿੰਟ ਸੂਟ ਹੈ।
ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ ਅੱਜ ਤਾਂ ਵੀਰੇ ਐਤਵਾਰ ਹੈ, ਕੱਲ ਸੋਮਵਾਰ ਦੀ ਛੁੱਟੀ ਹੋਆ, ਸਾਰਾ ਮਾਲ ਖਤਮ ਹੋ ਜੂਗਾ।
ਢਾਈ ਸੌ 'ਚ ਕੁਝ ਨਹੀਂ ਆਉਂਦਾ। ਹਾਂਜੀ, ਅੱਜ ਹੀ ਹੋ ਜਾਊਗਾ ਜੀ।
ਲੋ ਵੀਰੇ, ਲੈ ਗਿਆ ਲੈ ਗਿਆ ਰਹਿ ਗਿਆ ਰਹਿ ਗਿਆ ਲੈ ਗਿਆ ਲੈ ਗਿਆ ਰਹਿ ਗਿਆ ਰਹਿ ਗਿਆ ਲੈ ਗਿਆ ਲੈ ਗਿਆ ਰਹਿ ਗਿਆ ਰਹਿ ਗਿਆ।
ਰਹਿ ਗਿਆ, ਰਹਿ ਗਿਆ, ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ, ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ।
ਢਾਈ ਸੌ ਰੁਪਏ ਦਾ ਸੈੱਟ ਹੈ ਜੀ, ਕੋਨੇ ਮਰਜ਼ੀ ਲੈ ਜਾਓ, ਛਾਣ ਕੇ ਲੈ ਜਾਓ, ਇੱਕ ਲੈ ਜਾਓ, ਦੋ ਲੈ ਜਾਓ, ਚਾਰ ਲੈ ਜਾਓ, ਦਸ ਲੈ ਜਾਓ, ਵੀਹ ਲੈ ਜਾਓ।
ਢਾਈ ਸੌ ਰੁਪਏ
ਢਾਈ ਸੌ ਰੁਪਏ ਦਾ ਸੈੱਟ ਹੈ ਵੀਰੇ, ਢਾਈ ਸੌ ਰੁਪਏ ਦਾ ਸੈੱਟ ਹੈ, ਜਿੰਨੇ ਮਰਜ਼ੀ ਲੈ ਜਾਓ ਵੀਰੇ। ਪੰਜਾਹ ਪਰਸੈਂਟ ਡਿਸਕਾਊਂਟ ਤੋਂ ਤੁਸੀਂ ਗਾਣਾ ਬਣੋ ਅੱਸੀ ਪਰਸੈਂਟ, ਸੌ ਪਰਸੈਂਟ ਹੀ ਡਿਸਕਾਊਂਟ ਹੈ ਭਾਜੀ।
ਸਾਰੇ ਢਾਈ ਸੌ ਤੋਂ ਦੁਪੱਟਾ ਨਹੀਂ ਆਉਂਦਾ ਜੀ, ਲਾਈਨਿੰਗ ਦਾ ਕੱਪੜਾ ਨਹੀਂ ਆਉਂਦਾ।
ਸਾਰੇ ਦੁਪੱਟਾ ਨਹੀਂ ਆਂਦਾ, ਅਸੀਂ ਮਿਕਸ ਸੂਟ ਦੇ ਰਹੇ ਹਾਂ ਕੱਲ। ਹਾਂ ਸਿੱਧੇ ਭਾਜੀ, ਸਿੱਧੇ ਭਾਜੀ, ਸਿੱਧੋ ਆ ਲਓ, ਚੈੱਕ ਕਰੋ ਭਾਜੀ।
ਆ ਲਓ, ਢਾਈ ਢਾਈ ਸੌ ਰੁਪਏ ਦੇ ਲੋ।
ਚੈੱਕ ਕਰੋ ਭਾਜੀ, ਸਟਾਕ ਚੈੱਕ ਕਰੋ ਭਾਜੀ। ਹਲੋ ਹਲੋ ਦੋ ਹਲੋ, ਚੈੱਕ ਕਰੋ ਵੀਰੇ, ਚੈੱਕ ਕਰੋ, ਆਹ ਚੈੱਕ ਕਰੋ ਵੀਰੇ, ਚੈੱਕ ਕਰੋ ਵੀਰੇ, ਚੈੱਕ ਕਰੋ, ਚੈੱਕ ਕਰੋ ਵੀਰੇ, ਚੈੱਕ ਕਰੋ, ਮਾਲ ਚੈੱਕ ਕਰੋ।
ਆ ਲੋ ਧਾਗਾ ਤੇ ਮੈਂ ਕਹਿੰਦਾ ਢਿੱਗੇ ਦੇ ਢਿੱਗੇ ਲੱਗੇ ਪਏ ਆ ਪ੍ਰਦੀਪ ਜੀ। ਇਹ ਲੈ ਜਾਓ ਵੀਰੇ, ਫਾਇਦਾ ਲੈ ਜਾਓ, ਲੈ ਜਾਓ ਭੈਣੋ ਮੇਰੀਏ, ਲੈ ਜਾਓ, ਫਾਇਦਾ ਇਹਨਾਂ 'ਚ।
ਢਾਈ ਸੌ ਰੁਪਏ ਦਾ ਕੁਛ ਨਹੀਂ ਆਂਦਾ ਜੀ, ਢਾਈ ਸੌ ਰੁਪਏ ਦੇ ਰਿਹਾ।
ਲਓ ਢਾਈ ਢਾਈ ਸੌ ਰੁਪਏ ਦੇ।
ਢਾਈ ਢਾਈ ਸੌ ਰੁਪਏ ਦੇ ਬੰਡਲ ਹੈ ਜੀ, ਢਾਈ ਢਾਈ ਸੌ ਰੁਪਏ ਦੇ ਬੰਡਲ ਹੈ। ਇੱਕ ਸੂਟ ਹੋ ਸਕਦਾ, ਦੋ ਸੂਟ ਹੋ ਸਕਦਾ, ਚੁੰਨੀ ਹੋ ਸਕਦੀ ਹੈ, ਫੁਲਕਾਰੀ ਹੋ ਸਕਦੀ ਹੈ, ਪਰ ਵੀਡੀਓ ਨੂੰ ਕਰਨਾ ਸ਼ੇਅਰ, ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ।
ਛੇ ਤੇ ਮਿਲੇਗਾ ਕਿੱਥੇ, ਦੱਸ ਦੋ।
ਬਾਈ ਜੀ, ਇੱਕੋ ਦੁਕਾਨ ਹੈ,
ਕਿਹੜੀ?
ਦੱਸਣੀ ਪਊਗੀ।
ਹਾਂਜੀ ਹਾਂਜੀ, ਇਹ ਪੁਰਾਣਿਆਂ ਨੂੰ ਤਾਂ ਪਤਾ, ਦੇਖੋ
ਪਤਾ ਹੈ ਨਾ ਭੈਣ ਜੀ ਨੂੰ? ਪਤਾ ਹੈ, ਪਤਾ ਭੈਣ ਜੀ ਨੂੰ ਪਤਾ, ਉਹਦੇ ਉਹਦੇ ਪਤਾ ਨਾ ਭੈਣ ਜੀ ਨੂੰ?
ਪੁਰਾਣਿਆਂ ਨੂੰ ਤਾਂ ਪਤਾ ਪ੍ਰਦੀਪ ਜੀ, ਨਵਿਆਂ ਨੂੰ ਮਾੜਾ ਜਿਹਾ ਨਿਗਾਹ ਕਰਾ ਦਿਓ।
ਉਹ ਪਤਾ ਹੈ ਭੈਣ ਜੀ ਨੂੰ, ਪੁੱਛ ਲੈ। ਨਵਿਆਂ ਵਾਸਤੇ ਵੀ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ ਵੀਰੇ, ਬਠਿੰਡੇ ਵਾਲੇ, ਗੋਠੀ ਵਾਲੇ, ਗੋਠੀ ਵਾਲੇ, ਗੋਠੀ ਵਾਲੇ।
ਗੋਠੀ ਵਾਲੇ, ਬਠਿੰਡੇ ਵਾਲੇ, ਗੋਠੀ ਵਾਲੇ।
ਧੰਨਵਾਦ ਜੀ।